ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਫਿਰ ਲੈ ਕੇ ਆਏ ਜੀ ਪੀਸ। ਪੀਸਾਂ ਦੀ ਗੰਢ ਖੋਲਣ ਜਾ ਰਹੇ ਆਂਗੇ, ਦੇਖਦੇ ਆਂ ਵੀ ਕੀ ਨਿਕਲਦਾ ਇਹਦੇ ਚੋਂ। ਸਾਫ ਪੀਸ ਨਿਕਲਿਆ ਜੀ।
ਇਹ ਕੁੜਤੇ ਪਜਾਮੇ ਕਹਿੰਦਾ ਸੀ ਉਹ, ਪੰਜ ਪੰਜ ਮੀਟਰ ਦੇ ਪੀਸ ਨੇ ਕੁੜਤੇ ਪਜਾਮਿਆਂ ਦੇ।
ਅੱਛਾ ਜੀ, ਪੂਰੀ ਪੰਜ ਮੀਟਰ ਦੀ ਕੱਟ ਆ ਗਈ ਜੀ।
ਕੁੜਤੇ ਪਜਾਮੇ ਨੇ, ਹਾਂ, ਪੰਜ ਪੰਜ ਮੀਟਰ ਦੇ ਪੀਸ ਨੇ ਪੂਰੇ। ਇਹ ਵੀ ਤੋਲ ਕੇ ਹੀ ਵੇਚਦੇ, ਤੋਲ ਕੇ ਆਏ ਨੇ, ਤੋਲ ਕੇ ਆਏ।
ਕੀ ਰੇਟ ਵੇਚਦੀ ਹੈ ਜੀ? ਪੂਰਾ ਪੰਜ ਮੀਟਰ ਕੱਪੜਾ ਆ ਗਿਆ ਜੀ ਇਹ ਤਾਂ।
ਹਾਂ, ਤੋਲ ਕੇ ਵੇਚਦੇ, ਵੇਚਦੇ ਤੋਲ ਕੇ ਛੇ ਸੌ ਰੁਪਏ ਕਿਲੋ।
ਲਓ ਜੀ, ਪੂਰੇ ਪੰਜ ਪੰਜ ਮੀਟਰ ਦੇ ਕੁੜਤੇ ਪਜਾਮੇ ਦੇ ਪੀਸ ਨਿਕਲੇ। ਬਹੁਤ ਹੀ ਵਧੀਆ ਕੱਪੜਾ ਜੀ ਲੀਜੀ ਬੀਜੀ ਦਾ, ਕਾਟਨ ਦਾ।
ਤੋਲ ਕੇ ਆਏ ਨੇ।
ਤੇ ਰੰਗ ਡਿਜ਼ਾਈਨ ਵਾਹ ਜੀ ਵਾਹ, ਕਿੰਨੇ ਸੋਹਣੇ ਸੋਹਣੇ ਰੰਗ ਜੀ। ਕਾਲਾ ਰੰਗ ਸਪੈਸ਼ਲ, ਮਹਿਰੂਨ ਰੰਗ, ਲਓ ਜੀ ਰੰਗ ਕੀ ਸੋਹਣੇ ਸੋਹਣੇ ਆ ਗਏ, ਸਰਦਾਰੀ ਰੰਗ ਲਓ ਜੀ, ਵਧੀਆ ਵਧੀਆ ਰੰਗ ਆ ਗਏ। ਪੂਰੇ ਪੰਜ ਪੰਜ ਮੀਟਰ ਦੇ ਕੁੜਤੇ ਪਜਾਮੇ ਨੇ ਤੇ ਰੰਗ ਚੈੱਕ ਕਰ ਲਓ ਜੀ। ਕੁੜਤੇ ਪਜਾਮੇ ਦੇ ਪੀਸ ਆ ਗਏ, ਚਿੱਟਾ ਰੰਗ, ਗ੍ਰੇ ਰੰਗ, ਕਾਲਾ ਰੰਗ, ਸਾਰੇ ਗੂੜੇ ਰੰਗ ਆ ਗਏ ਜੀ, ਕਾਫੀ ਰੰਗ ਲਓ ਜੀ।
ਚਿੱਟਾ ਵੀ ਆ ਗਿਆ, ਗ੍ਰੇ ਵੀ ਆ ਗਿਆ, ਕਾਲਾ ਵੀ ਆ ਗਿਆ, ਕੌਫੀ ਆ ਗਿਆ।
ਪੂਰੇ ਪੰਜ ਪੰਜ ਮੀਟਰ ਦੇ ਕੁੜਤੇ ਪਜਾਮੇ ਆ ਜੀ ਤੇ ਰੇਟ ਇਹਦਾ ਹੈਗਾ ਜੀ ਛੇ ਸੌ ਰੁਪਏ ਕਿਲੋ ਜੀ। ਤੇ ਕਿਲੋ ਦੇ ਵਿੱਚ ਆਪਾਂ ਦੇਖਦੇ ਕਿੰਨੇ ਪੀਸ ਚੜਦੇ ਆ ਜੀ।
ਧਰ ਕੇ ਦੇਖੀ ਤਰੀ ਉਹ ਉਹ ਚੱਕ ਉੱਥੋਂ, ਉਹ ਚੱਕ, ਆ ਚੱਕ। ਹਾਂ ਠੀਕ ਆ, ਕਰਦੇ ਪਰੇ ਨੂੰ ਕਰ। ਹਾਂ ਦਿਖਾ, ਜ਼ੀਰੋ ਦਿਖਾ ਬਾਈ, ਜ਼ੀਰੋ ਦਿਖਾ।
ਆ ਲਓ ਜੀ।
ਧਰ, ਤਿੰਨ ਤਿੰਨ ਪੀਸ ਚੜਨਗੇ ਕਿਲੋ ਚ। ਅੱਡੋ ਅੱਡੀ ਰੰਗਾਂ ਦੇ ਧਰ ਲਾ ਤੇ ਇੱਕ ਰੰਗ ਦੇ ਧਰ ਲੈ। ਲਓ ਜੀ,
ਲਓ ਜੀ, ਇੱਕ ਕਿਲੋ ਅੱਸੀ ਗ੍ਰਾਮ ਦੇ ਤਿੰਨ ਕੁੜਤੇ ਪਜਾਮੇ ਬਣ ਗਏ ਜੀ।
ਦੋ ਸੌ ਰੁਪਏ ਦਾ ਪੰਜ ਮੀਟਰ ਬੈਠਿਆ, ਦੋ ਸੌ ਦਾ ਪੰਜ ਮੀਟਰ ਬੈਠਿਆ, ਚਾਲੀ ਰੁਪਏ ਮੀਟਰ ਬੈਠ ਗਿਆ।
ਦੋ ਸੌ ਰੁਪਏ ਤੋਂ ਕੁਛ ਕੁ ਰੁਪਏ।
ਲਾਈਨਿੰਗ ਨਾਲੋਂ ਸਸਤਾ ਪੈ ਗਿਆ ਜੀ।
ਆਜੋ ਕਿਹੜਾ ਜਲਦੀ ਤੋਂ ਜਲਦੀ ਕੇਸਰੀ ਕਲੌਥ ਹਾਊਸ ਪੱਖੋ ਕੈਂਚੀਆਂ।
ਜਿਹੜੇ ਭਾ ਲਾਈਨਿੰਗ ਵੇਚੀ ਆ ਨਾ ਆਪਾਂ, ਉਹ ਸਿਆਲੋਂ ਸਿਆਲੋਂ ਸਿਆਲ ਹੁਣ ਤੱਕਰ ਮਲਮਲ ਨਾਲੋਂ ਸਸਤਾ ਕੱਪੜਾ ਕੁੜਤੇ ਪਜਾਮੇ ਦਾ। ਆਰਾਮਦਾਰੀ ਰਹੂ ਗਰਮੀਆਂ 'ਚ। ਤੋਲ ਕੇ ਪੰਜ ਪੰਜ ਮੀਟਰ ਦੇ ਪੀਸ ਨੇ। ਇੱਕ ਦੋ ਮੀਟਰ ਦੀ ਤੈਅ ਆ, ਦੋ ਮੀਟਰ ਦੀ ਆਹ, ਇੱਕ ਮੀਟਰ ਦੀ ਆਹ ਆ ਗਈ। ਪੰਜ ਮੀਟਰ, ਪੰਜ ਪੰਜ ਮੀਟਰ ਦੇ ਪੀਸ ਨੇ ਸਾਰੇ।
ਪੂਰਾ ਪੰਜ ਮੀਟਰ ਕੱਪੜਾ ਜੀ ਕੁੜਤੇ ਪਜਾਮੇ ਦਾ ਕਾਟਨ ਦਾ, ਸਿਰਫ ਔਰ ਸਿਰਫ ਦੋ ਸੌ ਰੁਪਏ ਦਾ ਜੀ। ਛੇ ਸੌ ਰੁਪਏ ਕਿਲੋ, ਕਿਲੋ ਦੇ ਵਿੱਚ ਤਿੰਨ ਕੁੜਤੇ ਪਜਾਮੇ ਚੜ ਗਏ ਜੀ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਕਿਤੋਂ ਵੀ ਨਹੀਂ ਮਿਲਣਾ ਰੇਟ ਜੀ। ਕਾਟਨ ਦਾ ਕੁੜਤਾ ਪਜਾਮਾ ਲੀਜੀ ਬੀਜ ਦਾ ਜੀ, ਪੂਰਾ ਵਧੀਆ ਕੱਪੜਾ ਹੋਊਗਾ, ਦੋ ਸੌ ਰੁਪਏ ਦਾ ਪੰਜ ਮੀਟਰ। ਪੂਰਾ ਸੋਹਣਾ ਕੱਪੜਾ, ਕੁਝ ਵੀ ਨਹੀਂ ਹੁੰਦਾ ਕੱਪੜੇ ਨੂੰ ਜੀ। ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ, ਪੂਰਾ ਵਧੀਆ ਕੱਪੜਾ ਕਰ ਲਓ ਜੀ। ਪੂਰਾ ਆਰਾਮਦਾਇਕ ਹੋਊਗਾ, ਪਿਓਰ ਕਾਟਨ ਹੋਊਗੀ ਨਾਲੇ ਜੀ। ਕੁਝ ਵੀ ਨਹੀਂ ਹੁੰਦਾ, ਨਾ ਸਿੱਜੇ ਨਾ ਬੋਰਾ ਵੇ, ਕੁਝ ਵੀ ਨਹੀਂ ਹੁੰਦਾ ਕੱਪੜੇ ਨੂੰ ਜੀ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਜੇ ਆਨਲਾਈਨ ਆਰਡਰ ਕਰਨਾ, ਆਨਲਾਈਨ ਵੀ ਭੇਜ ਦਾਂਗੇ। ਪੰਜ ਸੱਤ ਅੱਠ ਤਿੰਨ ਨੌਂ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number ਆ, ਉਹ ਤੇ ਕੰਟੈਕਟ ਕਰ ਲਓ, ਮੈਸੇਜ ਕਰ ਲਓ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਪਹਿਲਾਂ ਕਰਨੀ ਪਊਗੀ। ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਪਾਰਸਲ ਤੁਹਾਡੇ ਕੋਲ ਪਹੁੰਚ ਜਾਊਗਾ ਜੀ। ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।